ਮਾਨਜੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਆਫ ਪੁਲਿਸ ਅਮਰਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ ਇੱਕ ਹੋਰ ਸੱਤ ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਆ ਦੋ ਮੁਲਜ਼ਮ ਇਹ ਚ ਗ੍ਰਿਫਤਾਰ ਕੀਤੇ ਆ ਸਾਰਾ ਕ੍ਰੋਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ ਔਰ ਇਹਦੇ ਚ ਜਿਹੜੇ ਦੋਨੋਂ ਮੁਲਜ਼ਮ ਫਰੇਗੇ ਇੱਕ ਬਲਵਿੰਦਰ ਸਿੰਘ ਹੈ ਪਿੰਡੀ ਸਾਦਾ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹਨਾਂ ਨੇ ਪਾਕਿਸਤਾਨ ਬੇਸ ਸਮਗਲਜ਼ ਨਾ ਇੰਟਾਚਾ ਹੈ ਚਾਹੇ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ ਚ ਹੀ ਹੈ ਪ੍ਰੀ ਡੈਸਟਿਨ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ ਉਹਦੇ ਨਾਲ ਡਰੋਨ ਰਾਹੀਂ ਇੱਕ ਕਨਸਾਈਨਮੈਂਟਸ ਆਈਆਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਹੋਣਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ ਉਹ ਤੋਂ ਤਿੰਨ ਜਿਹੜੇ ਹੈ ਪੀ ਪੀਐਕਸ 5 ਇਹ ਫੜੇ ਗਏ ਤੇ 2.304 ਦੇ ਚਾਈਨੈਸ ਪਿਸਟਲ ਫੜੇ ਗਏ 2.304 ਚਾਈਨੈਸ ਪਿਸਟਲ ਜੀ ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਤ ਦੇ ਵਿੱਚ ਜੁਗਰਾਜ ਸਿੰਘ ਜਿਹੜਾ ਕਿ ڪرੰਡੇ ਦਾ ਮੋਲਾ ਬਹਿਰਾਮ ਪਿੰਡ ਹੈ ਇਹ ਫੜਿਆ ਗਿਆ ਇਹ ਤੋਂ 2 ਪਿਸਟਲ ਚਾਈਨੈਸ ਹੋਰ ਮਿਲੇ ਜਿਹੜੇ ਸਟਾਰ ਪਿਸਟਲ ਜਿਹਨਾਂ ਨੂੰ 0.304 ਦੇ ਕਹਿੰਦੇ ਆ ਇਦੇ ਚ ਇਹ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ ਸਰਾਏ ਮਾਨਤ ਖਾਨ थाना ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਉੱਥੇ ਹੋਈ ਹੈ ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ ਜਿੱਤੇ 302 ਮਰਡਰ ਤੇ ਅਟੈਂਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ ਉਸ ਵੀ ਵੌਂਟਡ ਸੀਗਾ ਜਿੰਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ ਬਲਵਿੰਦਰ ਲੇਬਰ ਦਾ ਕੰਮ ਕਰਦਾ 32 ਸਾਲ ਦੀ ਉਮਰ ਦਾ 11ਵੀਂ ਪਾਸ ਹੈ ਤੇ ਜਿਹੜਾ ਜਗਰਾਜ ਜੱਗਰਾ ਹੈਗਾ ਇਹ 29 ਸਾਲ ਦਾ 12ਵੀਂ ਪਾਸ ਹੈ ਬੀਜੇ ਦਾ ਕੰਮ ਕਰਦਾ ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ ਮਿਸਟਰ ਆਲਮ ਵਿਜੇ ਸਿੰਘ ਜਗਵਿੰਦਰ ਸਿੰਘ ਸਾਡੇ ਡੀਸੀਪੀ ਸਾਹਿਬ ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕ ਦੀ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ਨ ਕੀਤਾ ਜਾ ਰਹੀਆਂ ਕਨਸਾਈਨਮੈਂਟਸ ਵਾਇਆ ਡਰੋਨ ਇਨਟੂ ਇੰਡੀਅਨ ਟੈਰੀਟਰੀ ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਪਰ ਲਗਾਤਾਰ ਉਹ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਬਾੜੇ ਅੰਸਰਾਂ ਵਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ ਤੇਰੇ ਪਿਛਲੇ ਰਿਕਵਰੀਆਂ ਵੀ ਤੁਹਾਡਾ ਨਾਲ ਡਿਸਕਸ ਕੀਤੀ ਹੈ ਸੋ ਇਹ ਆਨ ਗoing ਇੱਕ process ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ ਬਾਅਦ ਚ ਕੋਈ ਬਾਹ ਨਹੀਂ ਫੜਦਾ ਤੇ ਅਲਟੀਮੇਟਲੀ ਇੱਥੇ ਆ ਕੇ ਜਿਨ੍ਹਾਂ ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ ਸਭ ਗੁਰਿੰਦਾ ਦੇ ਖਰਾਫੀ ਪੁੱਲਾ ਪੱਤਰ ਹੋ ਜਾਂਦੀ ਉਹਦੇ ਖਰਾਫ ਨਹੀਂ ਆ ਜੀ ਉਹ ਬੈਠੇ ਕਿਹੜੀ ਪਿੰਡੀ ਸਦਾ ਪਿੰਡੀ ਬਿਲਕੁਲ ਨੇੜੇ ਹੈ ਜੀ ਬਾਉਂਡਰ ਤੇ ਇਸ ਕਰਕੇ ਉੱਥੇ ਉਹ ਬੜਾ ਐਡਵਾਂਟੇਜ ਹੈ ਉਹਨੇ ਸਾਰਾ ਇਹ ਕੰਮ ਮਦਰ ਨਾਲ ਜੋੜ ਕੇ ਤੇ ਮੁਰਗੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਸੱਤ ਪਿਸਤਲ ਜਿਹੜੇ ਹੈ ਇਹ ਇਹੋ ਜਿਹੇ ਬੰਦੇ ਕੋ ਆ ਗਏ ਅੱਗੇ ਹੋਰ ਗੈਂਗਸਟਰਾਂ ਕੋ ਟੈਰਰਿਸਟ ਕੋ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ ਸਰ ਜੁਗਰਾਜ ਦੇ ਕੰਟੈਕਟ ਕਿੱਥੇ ਆਇਆ ਇਹ ਮੈਂ ਤਾਂ ਕਮਨ ਹੈਂਡਲਰ ਆ ਜੀ ਪਾਕਿਸਤਾਨ ਵਾਲਾ ਸਸ ਨੂੰ ਕੀ ਮੈਂਸ਼ਨ ਕੀਤਾ ਜੀ ਇਹ ਜਿਹੜਾ ਬਹੁਤ ਬੰਦਾ ਹੈ ਨਾ ਇਹਦੇ ਵਿੱਚ ਦੋਨੇ ਇਹ ਬੰਦੇ ਨੇ ਬਸ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਸਾਨੂੰ ਤਾਰ ਜੁੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ ਉਹ ਥੋੜਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜਾ ਮੁਸ਼ਕਲ ਹੁੰਦਾ ਇਹ ਜਿਹੜਾ ਕੈਂਟ ਏਰੀਏ ਚ ਇਹ ਹੋਇਆ ਜੀ ਜਿਹੜਾ ਤੇ ਜਿਹੜਾ ਬਲਵਿੰਦਰ ਹੈ اسلامਾਬਾਦ ਏਰੀਏ ਦੇ ਵਿੱਚੋਂ ਜੁਗਰਾਜ ਕਿਤੇ ਕੋਈ ਸੰਪਰਕ ਸਰ ਹੈ ਜੀ ਅਧਿਆਰਸ ਸਰ ਤੋਂ ਮਾਲ ਕਿਤੇ ਯਾਰ ਉਹੀ ਕੀ ਸੋਚ ਰਹੇ ਆ ਵੀ ਇਹਨੇ ਕਿੰਨੂੰ ਦੇਣੇ ਸੀ ਬਿਕੋਜ਼ ਇਹ ਜਿੱਦਾਂ ਇਹਨਾਂ ਦੀ ਪਿਛੋਕੜ ਵੀ ਹੈ ਕਿ ਕਾਫੀ ਦੇਰ ਤੋਂ ਇਹ ਐਕਟਿਵ ਨਹੀਂ ਪਾਕਿਸਤਾਨ ਬੇਸਡ ਹੈਡਕ quart ਦੇ ਕੰਟੈਕਟ ਦੇ ਵਿੱਚ ਉਹੀ ਪੁਰਾਣਾ ਮੋਡ ਸਪਰਿੰਡੀ ਇਹ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜੇ ਹੋ ਜਾਣਾ ਕੱਪੜਿਆਂ ਦੀ ਨਿਸ਼ਾਨੀ ਹੋਰ ਚੀਜ਼ਾਂ ਉਹ ਉਹੀ ਇਸ ਮੋਡ ਸਪਰਿੰਡੀ ਅੱਜ ਤੱਕ ਕੰਟੀਨਿਊ ਕਰ ਰਹੇ ਆ ਸਰ ਕਾਰ ਜਿਹੜੀ ਪੈਲਿੰਗ ਕਰਕੇ ਕਿਸੇ ਕੋਲ ਉਹਨੇ ਕੋਸ਼ਿਸ਼ ਕੀਤੀ ਲੱਗੀ ਸੀ ਗੱਲ ਬਸ ਉਹਦਾ ਕੋਈ ਸੰਬੰਧ ਹੈ ਨਹੀਂ ਉਹ ਨਹੀਂ ਜੀ ਉਹ ਤਾਂ ਬੰਦੇ ਆਇਡੈਂਟੀਫਾਈ ਹੋ ਗਏ ਜੀ ਉਹ ਬੜੇ ਜਲਦੀ ਫੜ ਲਾਂਗੇ ਆਪਾਂ ਹਾਂਜੀ ਸਰ ਬਾਕੀ ਟੈਨ ਦਾ ਮਾਮਲਾ ਖੜਾ ਹੋ ਗਿਆ ਤੋਂ ਇਹ ਆਪਾਂ ਦੁਬਾਰਾ ਗੱਲ ਕਰਾਂਗੇ ਜੀ ਇਨਵੈਸਟੀਗੇਸ਼ਨ ਦਾ ਮੈਟਰ ਆਪਾਂ ਜਦੋਂ ਹੋ ਗਈ ਫਾਈਨਲਾਈਜ਼ ਤੁਹਾਡਾ ਡੈਫੀਨਿਟਲੀ ਜੀ ਕੋਈ ਕਿੰਨਾ ਸ਼ੇਅਰ ਕਰਨੀ ਤੁਹਾਡਾ ਨਹੀਂ ਕਰਨੀ ਹੈ ਜੀ ਸਰ ਅਜੇ ਤੱਕ ਪੁੱਛ ਵੀ ਚਾਹਿਆ ਕਿ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਆ ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ ਇਹਨਾਂ ਦੇ ਬੈਂਕ ਕੋਲ ਅਕਾਊਂਟ ਲਏ ਰਹੀ ਸੀ ਏ ਉਹ ਸਾਰਾ ਦੇਖ ਰਹੇ ਹੋ ਅੱਲਾ ਦਾ ਐਂਗਲ ਵੀ ਜੇ ਪੈਸੇ ਆਇਆ ਤਾਂ ਪਾਕਿਸਤਾਨ ਵਾਪਸ ਕਿੱਦਾਂ ਜਾਂਦੇ ਆ ਉਹ ਵੀ ਸਾਡੇ ਸੀਆਈ ਇੰਸਪੈਕਟਰ ਸਾਹਿਬ ਕਾਫੀ ਇਸੇ ਨੇੜੇ ਪਹੁੰਚੇ ਹੋਏ ਨੇ ਬੜਾ ਮਾਈਨਿਊਟਲੀ ਕੰਮ ਕਰ ਰਹੇ ਕਿਸਾ ਸੰਪਰਕ ਚਾਹੀਦਾ ਹੈ ਇਸ ਪਾਕਿਸਤਾਨ ਦਾ ਕੋ ਯਾਰ ਜਿਹੜੇ ਬਾਰਡਰ ਏਰੀਆ ਦੇ ਬੰਦੇ ਨੇ ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਘਟਨੀ ਕਰਦੇ ਦੋ ਦਾ ਪੈਸੇ ਦੇ ਲਾਲਚ ਜਿਵੇਂ ਤੁਸੀਂ ਦੱਸਿਆ ਕਿ ਬਰਿੰਦਰ ਜਿਹੜਾ ਹੈ ਕਾਫੀ ਜਾਸਰ ਬਾਕੀ ਉਹੀ ਆਰਟਿਕਸ ਵੀ ਜਿਹੜੀ ਇਕਨੋਮਿਕਲ ਸਿਚੁਏਸ਼ਨ ਹੌ ਕਾ ਇਸ ਤੋਂ ਪਹਿਲੇ ਵੀ ਇਸ ਚੇਤrana ਦੇ ਪੱਦੇ ਪੜੇਗੇ ਜੁਰੀ ਜੇ ਮੋਟਰ ਸਪੈਂਡਿੰਗ ਵੀ ਘੱਲ ਕੀਤੀ ਜਾਵੇ ਕਿ ਕਿੰਨਾ ਵੀ ਆਰਟਿਕਸ ਸਿਚੁਏਸ਼ਨ ਘਟਾ ਉਹੀ ਇਸ ਪਾਕਿਸਤਾਨ ਦੇ ਹੈਂਡਲ ਬਣਨੇਗੇ ਕੁਝ ਜਿਹੜਾ ਜੁਗਰਾ ਜ਼ਿਆਦਾ ਜ਼ਿਆਦਾਤਰ ਜਿਹੜੇ ਇਕਨੋਮਿਕ ਜਿਹੜੇ ਥੋੜਾ ਟਾਈਟ ਨੇ ਜਿਹੜੇ ਇਕਨੋਮਿਕ ਸਥਿਤੀ ਜਿਹੜੀ ਨਹੀਂ ਚੰਗੀ ਉਹ ਜ਼ਿਆਦਾ ਉਹਨਾਂ ਦੇ ਮਤਲਬ ਗੱਲਾਂ ਚ ਆਉਂਦੇ ਆ ਲੋਭਾ ਚ ਆ ਜਾਂਦੇ ਆ ਤੇ ਉਹੀ ਆ ਅੱਗੇ ਜਾ ਕੇ ਇਹੋ ਜਿਹੇ ਕੰਮਾਂ ਚ ਇਨਵੋਲ ਹੁੰਦੇ ਆ ਹੁਣ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਔਰ ਬੜੇ ਸਫੈਸਟਿਕੇਟਿਡ ਪਿਸਟਲ ਨੇ ਐਵੇਂ ਪਤਾ ਲੱਗਿਆ ਕਿ ਪਾਕਿਸਤਾਨ ਚ ਵੀ ਕੋਈ ਜੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਤੋਂ ਹਰਾ ਕੇ ਬਲੌਕ ਜਿਹੜਾ ਆਸਟਰੀਅਨ ਆ ਪੀ ਐਕਸ 5 ਵੀ ਯੂਰੋਪੀਅਨ ਹੈਗੇ ਨੇ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ ਉਹਦੀ ਜਿਹੜੀ ਯੂਜੇਜ ਹੈ ਉਹ ਬਹੁਤ ਹੀ ਲੀਥਲ ਹੈਗੀ ਹੈ ਨਾ ਵੀ ਐਵੇਂ ਬਾਰੇ ਅਮੂਨੀਸ਼ਨ ਵੀ ਬਹੁਤ ਬਹਾਮ ਹੋਇਆ ਕਿ ਅਮੂਨੀਸ਼ਨ ਵੀ ਇਹ ਆਉਣਾ ਸੀਗਾ ਜੀ ਉਹ ਵੀ ਅਸੀਂ ਫੜ ਲੈਣਾ ਹੁਣ ਸਾਡੇ ਹੈ ਧਿਆਨ ਚ ਵੀ ਬੰਦਾ ਉੱਚ ਲੱਗੇ ਹੋਏ ਸਰ ਪੈਸਿਆਂ ਦਾ ਕਿਸਮਾ ਲੈਣ ਦੇ ਹੁੰਦਾ ਕੋਈ ਦੁਬਈ ਆਇਆ ਹੁੰਦਾ ਹੈ ਕਿ ਕਿਕਲ ਕਨਸਾਈਨਮੈਂਟ ਆਉਂਦੀ ਹੈ ਤਾਂ ਪੈਸੇ ਵੀ ਜਿੰਦੇ ਹੁੰਦੇ ਉਹ ਤੋਂ ਐਪੌਲੋਜੀ ਕਰਦਾ ਹੈ ਉਹ ਵੀ ਅਕਾਉਂਟਸ ਦੇ ਥ्रू ਕਹਿੰਦੇ ਆ ਬਾਇਆ ਦੁਬਈ ਜਾਂ ਕਿਸ ਤਰ੍ਹਾਂ ਜਾਂਦਾ ਜੀ ਇਹਨਾਂ ਦਾ ਦੇਖੋ ਬੇਸਿਕਲੀ ਤਾਂ ਪਤਾ ਕੀ ਹੁੰਦਾ ਜੀ ਜਿਆਦਾਤਰ ਹਵਾਲੇ ਦਾ ਬੰਦਾ ਆਇਆ ਹਿਊਮਨ ਆ ਕੇ ਦਿੱਲੀ ਦੁੱਲੀ ਤੋਂ ਜਿਵੇਂ ਆਪਾਂ ਪਹਿਲਾਂ ਫੜੇ ਲੁਧਿਆਣੇ ਦੇ ਵੀ ਬੰਦੇ ਫੜੇ ਆ ਈਵਨ ਹਾਇਜ਼ਰੀ ਵਾਲਾ ਆਪਾਂ ਤੁਹਾਨੂੰ ਯਾਦ ਹੋਣਾ ਫੜਿਆ ਸੀ ਬੰਦਾ ਇੱਕ ਉਹ ਸਾਰੇ ਕਿਉਂਕਿ ਬਾਹਰ ਐਕਸਪੋਰਟ ਵਗੈਰਾ ਦਾ ਕੰਮ ਵੀ ਚੱਲਦਾ ਹੈ ਹੋਰ ਗੱਲਾਂ ਟਰੇਡ ਚੱ ਉਸ ਅਡਜਸਟਮੈਂਟ ਕਰਦੇ ਪਹਿਲਾਂ ਆਪਾਂ ਤੁਹਾਨੂੰ ਯਾਦ ਹੁਣਾ ਰਾਜਸਥਾਨ ਦੇ ਵਿੱਚ ਵੀ ਕਾਫੀ ਲੋਕ ਫੜੇ ਸੀ ਜਿਹੜੇ ਕਿ ਹਵਾਲੇ ਨਾਲ ਹੀ ਰਿਲੇਟਡ ਸੀਗੇ ਹਰਿਆਣੇ ਤੋਂ ਹੋਰ ਸਾਰੇ ਸੋ ਬੇਸਿਕਲੀ ਕੀ ਹੈ ਕਿ ਜਿਹੜੇ ਚੈਨਲਸ ਨੇ ਹਵਾਲੇ ਦੇ ਉਹਨਾਂ ਨੂੰ ਕਦੇ ਨਾ ਕਰੇ ਟੱਚ ਕਰ ਲੈਂਦੇ ਵਾਇਆ ਦੁਬਈ ਹੀ ਜ਼ਿਆਦਾ ਰੂਟ ਅੱਜਕੱਲ ਮੇਨ ਜਿਹੜਾ ਸਾਹਮਣੇ ਆ ਰਿਹਾ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਜੀ